ਜਿਹੜਾ ਤੂੰ ਹੁੰਦਾ ਉਹ ਕੁਝ ਕਰ ਲਾ ਆਈ ਗਾਣੇ ਆਉਣਗੇ ਮੇਰੇ ਆਈ ਹੋਣਗੇ ਜਿਹੜਾ ਤੂੰ ਕੁਝ ਕਰਨਾ ਉਹ ਕਰ ਲਾ ਮੈਂ ਤਾਂ ਨਹੀਂ ਚੇਂਜ ਹੋਣ ਲੱਗਿਆ ਆਪਦੀ ਲੁੱਕ ਨੂੰ ਲੈ ਕੇ ਠੀਕ ਆ ਨਾ ਆਪਦੇ ਗਾਣਿਆਂ ਨੂੰ ਲੈ ਕੇ ਚੇਂਜ ਹੋਣ ਲੱਗਿਆ ਸੁਨਰਦ ਰਾਹੇ ਤੇਰੀ ਰੀਲ ਪਾਈ ਸੀ ਭਰਾਵਾ ਮੈਂ ਇੱਕ ਠੀਕ ਆ ਬੰਦਿਆ ਵਾਂਗੂ ਸੁਣ ਲਾ ਤੇ ਪਹਿਲਾਂ ਤੂੰ ਮੈਨੂੰ ਕਰ ਗਿਆ ਰੀਲ ਦੇਖ ਕੇ ਬਲਾਕ ਉਹ ਰੀਲ ਦੇਖ ਕੇ ਬਲਾਕ ਕਰ ਗਿਆ ਹੁਣ ਤੂੰ ਕਰ ਗਿਆ ਅਣ ਬਲਾਕ ਦੁਬਾਰ ਤੋਂ ਫੇਰ ਬੰਦੇ ਆ ਵਾਂਗੂ ਭਰਾਵਾ ਇੱਕ ਸਟੈਂਡ ਰੱਖ ਠੀਕ ਆ ਜੇ ਹੁਣ ਤੂੰ ਮੈਨੂੰ ਕਾਪੀ ਕਿਹੀ ਐ ਨਾ ਗੱਲ ਤਾਂ ਉਹਦਾ ਜਵਾਬ ਦੇ ਕੇ ਜਾਇ ਬਰੇ ਕਿਹੜੇ 500 ਤੇਰੀ ਕਾਪੀ ਐ ਮੈਂ ਕਿਹੜੀ ਤੇਰੀ ਲੈਣ ਚੱਕ ਲਈ ਠੀਕ ਆ ਕਿਹੜੀ ਤੇਰੀ ਕੰਬੋ ਚੱਕ ਲਈ ਹੁਣ ਦੱਸ ਕੇ ਜਾਈ ਠੀਕ ਆ ਬੰਦੇ ਆ ਵਾਂਗੂ ਬਾਈ ਲੰਬੇ ਵਾਲ ਲੰਬੇ ਵਾਲ ਆ ਰੱਖਿਆ ਤੂੰ ਸਮਰਦ ਰਹੀ ਮੈਂ ਤਾਂ ਐ ਹੀ ਰੱਖੂ ਯਾਰ ਜੇ ਤੂੰ ਘਟਾਉਣੇ ਨੇ ਘਟਾ ਦੇ ਮੈਂ ਤਾਂ ਐ ਹੀ ਰੱਖੂ ਹਾਜੀ ਕੀ ਨਾਮ ਹੈ ਤੁਹਾਡਾ ਜੀ ਗਿੱਲ ਰੋਟਾ ਬਾਈ ਅਗੇ ਲੋਟਾ ਜੀ ਕੀ ਵਿਵਾਦ ਚੱਲ ਰਿਹਾ ਤੁਹਾਡਾ ਸਮਝ ਰਹਾ ਜਿਹੜੇ ਸਿੰਗਰ ਨੇ ਮਸ਼ਹੂਰ ਪੰਜਾਬੀ ਸਿੰਗਰ ਕੀ ਮਾਮਲਾ ਕੀ ਹੈ ਵਿਵਾਦ ਵੀ ਆਪ ਨੂੰ ਕਹਿ ਰਿਹਾ ਵੀ ਤੂੰ ਮੇਰੀ ਕਾਪੀ ਕਰਦਾ ਗਾਣਿਆਂ ਦੇ ਵਿੱਚ ਤੇ ਪਤਾ ਨਹੀਂ ਹੁਣ ਐ ਨਹੀਂ ਪਤਾ ਨੂੰ ਕਾਪੀ ਕਿਹੜੀ ਕਲੋਂ ਲਾਦੀ ਹੈ ਕੰਪੋਜ਼ਰਾਂ ਚ ਲੱਗਦੀ ਹੈ ਮੇਰੀ ਕਿ ਉਹਦੀ ਲੈਣ ਚੱਕ ਲਈ ਕੋਈ ਉਹ ਨਹੀਂ ਵੀਰੇ ਮੈਨੂੰ ਪਤਾ ਮੈਂ ਨਾ ਕੋਈ ਚੱਕੀ ਇਹ ਚੀਜ਼ ਦੇ ਵਿੱਚ ਆਪਾਂ ਕਹੀ ਵੀ ਆਪਾਂ ਉਹਦੀ ਕੁਝ ਚੱਕਿਆ ਉਹਦੀ ਵੀ ਕੁਝ ਨਹੀਂ ਕਰਿਆ ਵੀਰੇ ਆਪਾਂ ਨੇ ਇਹ ਬਾਕੀ ਤੁਹਾਡੀ ਕੰਟਰੋਵਰਸੀ ਚੱਲ ਰਹੀ ਜੀ ਤੁਸੀਂ ਪਬਲੀਕਲੀ ਨਹੀਂ ਵੀਰੇ ਮੇਰੇ ਕੋਲ ਪ੍ਰੂਫ ਪੈਣੇ ਵੀਰੇ ਸਕਰੀਨ ਸ਼ਾਟ ਪੈਣੇ ਜਿਹੜੀ ਕੁੜੀ ਨੇ ਮੇਰੇ ਨਾਲ ਐਕਟ ਕਰਿਆ ਲੰਬੇਵਾਲ ਬਣ ਤੇ 2 ਦੇ ਵਿੱਚ ਉਹਨੂੰ ਉਹਨੇ ਮੈਸੇਜ ਕਰਿਆ ਕਹਿੰਦਾ ਤੂੰ ਗੱਲ ਰੋਟੇ ਨਾਲ ਕੰਮ ਨਾ ਕਰ ਵੀ ਉਹਦਾ ਕਾਪੀ ਆ ਤੂੰ ਮੇਰੇ ਨਾਲ ਕੰਮ ਕਰ। ਤੇ ਕਹਿੰਦਾ ਮੈਨੂੰ ਉਹਦੇ ਗਾਣੇ ਸੁਣ ਕੇ ਬਹੁਤ ਗੁੱਸਾ ਆਉਂਦਾ। ਅੱਛਾ ਵੀ ਜਦ ਵੀ ਮੈਂ ਉਹਦੇ ਗਾਣੇ ਸੁਣਦਾ ਮੈਨੂੰ ਗੁੱਸਾ ਆਉਂਦਾ ਉਹਦੇ ਰੋਟੇ ਤੇ। ਐਡੀ ਜੈਲਸੀ ਕਿਉਂ ਤੁਹਾਡੇ ਨਾਲ? ਪਤਾ ਨਹੀਂ ਭਰਾਵਾ ਕੀ ਜੈਲਸੀ ਆ ਪਤਾ ਨਹੀਂ ਮੱਚਦਾ ਪਤਾ ਨਹੀਂ ਕੀ ਚੱਕਰ ਆ। ਇੰਨੀ ਪਤਾ ਨਹੀਂ ਕਾਦੀ ਮਿਰਚ ਲੱਗੀ ਹੋਈ ਆ ਮੈਨੇ ਗਾਣੇ 'ਚ ਰਪਲਾਈ ਵੀ ਪਾਇਆ ਏਹੀ ਗੱਲ ਕਰਕੇ। ਹਉ ਸਾਡੇ ਪੇਜਾਂ ਨੂੰ ਢਾਕੇ ਤੀਰ ਹਵਾ 'ਚ ਨਾ ਜੇ ਹੈਗਾ ਕਿਸੇ ਨੂੰ ਭਲੇਖਾ ਸਿੱਧਾ ਮੈਂ ਤਰ੍ਹਾਂ ਨਾ ਕੱਢੋ ਇਹ ਮੇਰਾ ਆਪਣਾ ਸਟਾਈਲ ਮੈਨੂੰ ਕਿਸੇ ਨਾਲ ਨਾ ਤੋਲੋ ਮੋੜੀਰੇ ਆਖ ਦੀ ਦਰਾਹਾ ਕਰਾਂ ਕਿਸੇ ਨੂੰ ਨਾ ਫੋਲੋ ਉਸ ਤਾਤਾ ਨੂੰ ਵੀ ਪਾਦੂ ਉੱਥੇ ਬਿਬਤਾ ਨਹੀਂ ਜਿੱਥੇ ਸਾਡੇ ਪਰ ਹੋਣਗੇ ਲੰਬੇ ਵਾਲ ਵੀ ਮੈਂ ਰੱਖੂ ਜਾਨੇ ਮੇਰੀਏ ਤੇ ਚਰਚੇ ਵੀ ਆਈ ਹੋਣਗੇ ਇਹ ਤਾਂ ਹੀ ਹੋਣਗੇ ਵੀਰੇ ਚਰਚੇ ਹੀ ਰਹੇ ਸਾਰੀ ਬਾਲਾਂ ਤੋਂ ਹੀ ਛਿੜੀ ਐ ਸਾਰੀ ਪਤਾ ਨਹੀਂ ਵੀਰੇ ਸਟਾਈਲ ਸੀ ਪਾ ਕਰਕੇ ਵੀਰੇ ਉਹ ਨਹੀਂ ਮੈਂ ਕਹਿ ਰਿਹਾ ਤਾਂ ਵੀ ਸਟਾਈਲ ਕਰਕੇ ਕਹਿ ਰਿਹਾ ਕਿਵੇਂ ਕਰਕੇ ਕਹਿ ਰਿਹਾ ਮੈਂ ਤੁਹਾਨੂੰ ਵਿਧੂ ਪ੍ਰੂਫ ਦਿਖਾਤਾ ਵੀ ਵੀਰੇ ਮੈਨੂੰ ਕਾਪੀ ਕਹਿ ਰਿਹਾ ਹੁਣ ਤੁਸੀਂ ਉਹ ਤੋਂ ਪੁੱਛੋ ਕਿਹੜੀ ਉਹਨੂੰ ਦਿੱਕਤ ਕੀ ਆ ਵੀਰੇ ਮੇਰੇ ਤੋਂ ਕਿਹੜੀ ਗੱਲ ਦੀ ਦਿੱਕਤ ਆ ਉਹ ਨੂੰ ਤੁਸੀਂ ਹੁਣ ਉਹ ਨੂੰ ਪੁੱਛੋ ਇਹ ਗੱਲ ਤੇ ਬਾਕੀ ਵੀਰੇ ਲੋਕ ਕਹੀਂਦਾ ਨੇ ਤੂੰ ਫੇਮ ਕਰਕੇ ਕਰ ਰਿਹਾ ਐ ਕਰਕੇ ਕਰ ਰਿਹਾ ਵੀਰੇ ਦੇਖ ਮੈਂ ਇਹ ਗੱਲ ਮੈਂ ਮੰਨਦਾ ਮੈਂ ਨਵਾਂ ਨਵਾਂ ਆਇਆ ਠੀਕ ਆ ਲੋਕ ਮੈਨੂੰ ਜਾਣਦੇ ਬਹੁਤ ਘੱਟ ਨੇ ਜਿਨ੍ਹਾਂ ਨੇ ਮੇਰੇ ਗਾਣੇ ਸੁਣੇ ਨੇ ਉਹ ਮੈਨੂੰ ਪਿਆਰ ਕਰਦੇ ਨੇ ਠੀਕ ਆ ਮੇਰਾ ਲੰਬੇ ਵਾਲਾ ਗਾਣ ਲੰਬੇ ਵਾਲ ਬੰਨ ਗਾਣਾ ਆਇਆ ਸੀ ਇੱਕ ਤੇ ਲੰਬੇ ਵਾਲਾ ਵਾਂਗੂ ਮਾਸਲੇ ਜੇ ਮੁੰਡਿਆ ਤੋਂ ਵਾਲੇ ਹੀ ਵਧਾਈ ਫਰਦਾ ਤੇ ਉਥੇ ਵੀਰੇ ਸਿਮਰਦਰਾਹੇ ਨਾਲ ਮੇਰੀ ਇੱਕ ਦੋ ਵਾਰੀ ਗੱਲ ਵੀ ਹੋਈ ਆ ਉਹ ਕਹਿੰਦਾ ਵੀਰੇ ਮੈਨੂੰ ਤੇਰੇ ਗਾਣੇ ਘੈਂਟ ਲੱਗੇ ਨੇ ਤੇ ਉਦੋਂ ਬਾਅਦ ਉਹਨੂੰ ਪਤਾ ਨਹੀਂ ਵੀਰੇ ਕੀ ਦਿੱਕਤ ਹੋਵੇਗੀ ਮੇਰੇ ਤੋਂ ਕਹਿੰਦਾ ਵੀਰੇ ਤੂੰ ਮੇਰੀ ਕਾਪੀ ਕਰਦਾ ਏਦੋਂ ਬਾਅਦ ਉਹਦੇ ਬਿਆਨ ਨੇ ਵੀਰੇ ਬਾਕੀ ਤੁਸੀਂ ਉਹਨੂੰ ਪੁੱਛੋ ਵੀਰੇ ਕਿਹੜੀ ਗੱਲ ਦੀ ਕਾਪੀ ਕਰੀਏ ਮੈਂ ਚੇਂਜ ਕਰਨ ਦੀ ਵਾਰੀ ਨਹੀਂ ਸੋਚਿਆ ਵੀ ਜੀ ਤੁਹਾਨੂੰ ਬਾਲਾ ਕਾਪੀਕੈਟ ਦਾ ਟੈਗ ਲੱਗਦਾ ਤੁਹਾਡੇ ਉੱਪਰ ਵੀਰੇ ਮੈਂ ਨਹੀਂ ਕਰਦਾ ਲੁੱਕ ਚੇਂਜ ਉਹਨੇ ਕਰਨੀਆਂ ਕਰ ਲੇ ਠੀਕ ਆ ਉਹ ਆਪਦੇ ਗਾਣੇ ਦਾ ਅੰਦਾ ਮੇਰਾ ਤਾਂ ਹੀ ਸਟਾਈਲ ਆ ਹੀ ਅੰਦਾਜ਼ ਆ ਬਈ ਲੋਕ ਤੁਹਾਡੇ ਆਏ ਗਾਉ ਮੈਂ ਤਾਂ ਇਸ ਅੰਦਾਜ਼ ਨੂੰ ਪਸੰਦ ਕਰ ਰਹੇ ਨੇ ਵੀਰੇ ਮੈਨੂੰ ਪਸੰਦ ਕਰ ਰਹੇ ਨੇ ਲੋਕ ਮੈਂ ਕਿਉਂ ਬਦਲਾਂ ਅੰਦਾਜ਼ ਆਪਦਾ ਮੇਰਾ ਤਾਂ ਵੀਰੇ ਸਾਰੇ ਗਾਣੇ ਬਿਨਾ ਪ੍ਰੋਮੋਸ਼ਨ ਤੋਂ ਜਿੰਨੇ ਵੀ ਚੱਲੇ ਨੇ ਠੀਕ ਆ ਬਿਨਾ ਪ੍ਰੋਮੋਸ਼ਨ ਤੋਂ ਚੱਲੇ ਨੇ ਮੈਂ ਆਪਦਾ ਅੰਦਾਜ਼ ਨਹੀਂ ਬਦਲਾਂਗਾ ਹੁਣ ਤੁਸੀਂ ਮੀਡੀਆ ਦੇ ਮਾਧਿਅਮ ਰਹੀ ਤੁਸੀਂ ਕੀ ਤੁਸੀਂ ਇਸ ਲੜਾਈ ਦਾ ਸਿੱਟਾ ਕੀ ਕੱਢਣਾ ਚਾਹੁੰਦੇ ਹੋ ਸਿੱਟਾ ਵੀਰੇ ਇਹੀ ਆ ਵੀ ਜਿਹੜਾ ਕਾਪੀ ਕਹਿੰਦਾ ਮੈਨੂੰ ਉਹ ਤੋਂ ਪੁੱਛੋ ਕਿਹੜੀ ਗੱਲ ਤੋਂ ਕਾਪੀ ਕਰ ਲਈ ਉਹਦੀ ਮੈਂ ਬਸ ਆਹੀ ਸਿੱਟਾ ਵੀਰੇ ਦਾ ਉਹਨੂੰ ਪੁੱਛੋ ਤੁਸੀਂ ਕਾਪੀ ਕਿਹੜੀ ਗਲਤੀ ਕਰ ਲਈ ਮੈਂ ਮੈਂ ਤਾਂ ਕੋਈ ਕਾਪੀ ਨਹੀਂ ਕਰੀ ਸਗੋਂ ਉਹਨੇ ਕਾਪੀ ਕਰਿਆ ਚਮਕੀਲੇ ਦੀ ਦਿਉ ਰਹਾ ਵੀ ਤਵੀਤਾਂ ਵਾਲੇ ਉਹਦਾ ਗਾਣਾ ਆਇਆ ਸੀ ਇੱਕ ਤੇ ਉਹਨੇ ਗਾਣਾ ਕਰਿਆ ਨਸ਼ੇੜੀ ਅੱਖਾਂ ਟੂ ਬੰਨ ਦੇ ਟੂ ਦੇ ਵਿੱਚ ਉਹਨੇ ਕਾਪੀ ਕਰੀ ਉਹਦੀ ਨੀ ਅੱਖਾਂ ਦੇ ਨਸ਼ੇੜੀ ਮੇਰੀ ਆ ਉਹ ਲੈਣ ਸਾਰੀ ਤਰਜ਼ੀ ਉਹਦੀ ਸਾਰੇ ਉਹਦੇ ਕਾਪੀ ਕਰੀ ਹੋਇਆ ਯਾਰ ਉਹ ਮੈਨੂੰ ਕਹ ਰਿਹਾ ਕਾਪੀ ਮੈਂ ਤਾਂ ਚਮਕੀਲੇ ਦੀ ਚੱਕੀਆ ਲੰਬੇ ਵਾਲ ਟੂ ਦੇ ਵਿੱਚ ਵੀ ਤੇ ਵੀਰੇ ਇੱਕ ਗੱਲ ਹੋਰ ਆਪਣਾ ਚੱਲ ਗੱਲ ਕਹਿਣੀ ਨਹੀਂ ਸੀ ਹੁਣ ਕਹਿ ਰਿਹਾ ਉਹਨੂੰ ਮੈਂ ਜਦੋਂ ਉਹਨੇ ਮੇਰੇ ਤੇ ਕਾਪੀ ਦਾ ਇਲਜ਼ਾਮ ਲਾਤਾ ਨਾ ਇੱਕ ਉਹਦਾ ਗਾਣਾ ਹੈ ਬਾਈ ਹੁਣੇ ਹੁਣੇ ਆਇਆ ਹਲੇ ਰੁੱਕਿਆ ਨਹੀਂ ਮੈਂ ਆਏ ਦੇ ਗਾਣਾ ਆਇਆ ਪਿਆ ਮੁੱਕਿਆ ਮੁੱਕਿਆ ਨਹੀਂ ਹਲੇ ਰੁੱਕਿਆ ਪਿਆ ਹਲੇ ਮੁੱਕਿਆ ਨਹੀਂ ਬਾਈ ਤੂੰ ਗੇਰਾਂ ਕਾਪੀ ਕਰੀਆ ਤੂੰ ਕਿੱਡੀ ਲੈਣ ਚੱਕੀ ਆ ਸਿੱਧੂ ਮੂਸੇ ਵਾਲੇ ਦੀ ਹਲੇ ਮੁੱਕਿਆ ਨਹੀਂ ਸਿੱਧੂ ਵਾਲੇ ਦੀ ਲੈਣ ਸੀ ਤਾਂ ਤੂੰ ਫਿਰ ਤੂੰ ਚੱਕ ਲਈ ਤੂੰ ਮੈਨੂੰ ਕਹਿ ਰਹੇ ਆ ਤੂੰ ਆਪ ਵੀ ਤਾਂ ਚੱਕੀ ਆ ਲੈ ਮੈਂ ਤੇਰੇ ਮੈਂ ਤੇਰੇ ਤੇ ਇਲਜ਼ਾਮ ਲਾ ਰਿਹਾ ਤੂੰ ਸਿੱਧੂ ਦੀ ਚੱਕ ਲਈ ਤੂੰ ਸਿੱਧੂ ਦੀ ਚੱਕੀ ਆ ਮੈਂ ਤਾਂ ਨਹੀਂ ਤੇਰੀ ਕੋਈ ਚੱਕੀ ਤੂੰ ਤਾਂ ਪਤੰਦਰ ਆ ਹੁੱਕ ਲੈਣੇ ਚੱਕ ਲਈ ਉਹਦੀ ਮੈਂ ਤਾਂ ਨਹੀਂ ਕੋਈ ਤੇਰੀ ਲੈਣ ਚੱਕੀ ਤੂੰ ਦਿਖਾ ਦੱਸ ਕਿਹੜੀ ਤੇਰੀ ਲੈਣ ਚੱਕੀ ਐ ਮੈਂ ਕਿਹੜੀ ਕੰਬੋ ਚੱਕੀ ਐ ਸਿੱਧੂ ਕਹਿੰਦਾ ਹੁੰਦਾ ਸੀ ਸਿੱਧੂ ਭਾਈ ਹਲੇ ਮੁੱਕਿਆ ਨਹੀਂ ਤੂੰ ਉਹਦੀ ਚੱਕੀ ਆ ਆਪਦੇ ਗਾਣੇ ਜਿਹੜਾ ਨਵਾਂ ਆਇਆ